ਇਸ ਸਮੇਂ ਦੀ ਵੱਡੀ ਖਬਰ ਆ ਰਹੀ ਹੈ ਕਿ ਲੁਧਿਆਣਾ ਦੇ ਵਿੱਚ ਇੱਕ ਔਰਤ ਦੇ ਨਾਲ ਬਾਬੇ ਵੱਲੋਂ ਉਸ ਦਾ ਬਲਾਤਕਾਰ ਕੀਤਾ ਜਾਂਦਾ ਹੈ। ਇੰਨਾ ਹੀ ਨਹੀਂ, ਬਲਾਤਕਾਰ ਕਰਨ ਤੋਂ ਬਾਅਦ ਉਸ ਦਾ ਮੂੰਹ ਬੰਦ ਕਰਨ ਦੇ ਲਈ ਕਿ ਉਹ ਕਿਸੇ ਨੂੰ ਕੁਝ ਦੱਸ ਨਾ ਸਕੇ, 10 ਲੱਖ ਰੁਪਏ ਦੀ ਉਹਨੂੰ ਫਿਰੌਤੀ ਵੀ ਜਿਹੜੀ ਦਿੱਤੀ ਜਾਂਦੀ ਹੈ। ਆਓ ਤੁਹਾਨੂੰ ਦੱਸਦੇ ਹਾਂ ਪੂਰਾ ਮਸਲਾ ਕੀ ਹੈ। ਪੰਜਾਬ ਦੇ ਲੁਧਿਆਣਾ ਜ਼ਿਲ੍ਹਾ ਦੇ ਨਾਲ ਲੱਗਦੇ ਪਿੰਡ ਜਗਰਾਉਂ ਦੇ ਨੇੜੇ ਗੁਰਦੁਆਰਾ ਠਾਠ ਚਰਨ ਘਾਟ ਦੇ ਮੁੱਖ ਸੇਵਾਦਾਰ ਬਾਬਾ ਬਲਜਿੰਦਰ ਸਿੰਘ ਨੂੰ ਗ੍ਰਿਫਤਾਰ ਕਰ ਲਿਆ ਗਿਆ ਹੈ। ਜਾਣਕਾਰੀ ਦੇ ਮੁਤਾਬਕ ਔਰਤ ਨੇ ਬਾਬੇ ਬਲਜਿੰਦਰ ਦੇ ਉੱਤੇ ਬਲਾਤਕਾਰ ਕਰਨ ਦੇ ਦੋਸ਼ ਲਗਾਏ ਨੇ। ਪੀੜਤਾ ਦੇ ਅਨੁਸਾਰ ਉਸ ਨੂੰ ਵਿਆਹ ਦਾ ਬਹਾਨਾ ਲਗਾ ਕੇ ਉਸ ਦੇ ਨਾਲ ਨਜਾਇਜ਼ ਸਰੀਰਕ ਸਬੰਧ ਬਾਬੇ ਵੱਲੋਂ ਬਣਾਏ ਗਏ ਨੇ ਅਤੇ ਬਾਬਾ ਉਸ ਦੇ ਨਾਲ ਲਗਾਤਾਰ ਸਰੀਰਕ ਸਬੰਧ ਆਪਣੇ ਬਣਾਉਂਦਾ ਰਿਹਾ ਤੇ ਉਸ ਨੂੰ ਵਿਆਹ ਦਾ ਝਾਂਸਾ ਦੇਈ ਰੱਖਿਆ। ਉਸਨੇ ਕਿਹਾ ਕਿ ਤੂੰ ਮੇਰੇ ਨਾਲ ਸਰੀਰਕ ਸਬੰਧ ਬਣਾਏਂਗੀ ਤਾਂ ਮੈਂ ਤੇਰੇ ਨਾਲ ਵਿਆਹ ਜ਼ਰੂਰ ਕਰਵਾਵਾਂਗਾ। ਤੇ ਔਰਤ ਨੂੰ ਹੁਣ ਲਗਾਤਾਰ ਉਹ ਧਮਕੀ ਭਰੇ ਫੋਨ ਕਰ ਰਿਹਾ ਹੈ ਤੇ ਉਸਨੇ ਇੱਥੋਂ ਤੱਕ, ਇੰਨਾ ਹੀ ਨਹੀਂ, ਉਸਨੇ ਉਸ ਔਰਤ ਨੂੰ ਚੁੱਪ ਕਰਾਉਣ ਦੇ ਲਈ 10 ਲੱਖ ਰੁਪਏ ਦੀ ਫਿਰੌਤੀ ਵੀ ਦਿੱਤੀ ਹੈ। ਅਸਲ ਦੇ ਵਿੱਚ ਔਰਤ ਇੱਕ ਆਪਣੀ ਪਰਿਵਾਰਕ ਪਰੇਸ਼ਾਨੀ ਦੇ ਕਰਕੇ ਉਸ ਬਾਬੇ ਦੇ ਕੋਲ ਗਈ ਸੀ, ਪਰ ਬਾਬੇ ਨੇ ਉਸ ਨੂੰ ਆਪਣੀਆਂ ਗੱਲਾਂ ਦੇ ਵਿੱਚ ਫੁਸਲਾ ਲਿਆ ਤੇ ਉਸ ਨੂੰ ਪਹਿਲਾਂ ਫੋਨ ਤੇ ਗੱਲਬਾਤ ਕਰਦਾ ਰਿਹਾ, ਬਾਅਦ ਦੇ ਵਿੱਚ ਉਸ ਨੂੰ ਸਰੀਰਕ ਸਬੰਧ ਬਣਾਉਣ ਦੇ ਲਈ ਉਸ ਤੇ ਪ੍ਰੈਸ਼ਰ ਪਾਉਂਦਾ ਰਿਹਾ ਤੇ ਜਦੋਂ ਸਰੀਰਕ ਸਬੰਧ ਬਣਾ ਲਏ, ਸਰੀਰਕ ਸਬੰਧ ਬਣਾਉਣ ਦੇ ਲਈ ਉਹ ਉਸ ਨੂੰ ਹੋਟਲਾਂ ਦੇ ਵਿੱਚ, ਠਾਠ ਦੇ ਗੁਰਦੁਆਰਾ ਸਾਹਿਬ ਦੇ ਉੱਥੇ ਕਮਰਿਆਂ ਦੇ ਵਿੱਚ ਉਸ ਔਰਤ ਦੇ ਨਾਲ ਕੁਕਰਮ ਕਰਦਾ ਰਿਹਾ। ਇੰਨਾ ਹੀ ਨਹੀਂ, ਉਸ ਤੋਂ ਇਲਾਵਾ ਉਸ ਲੜਕੀ ਨੇ ਉੱਥੇ ਦੋ ਲੜਕੀਆਂ ਹੋਰ ਵੀ ਉੱਥੇ ਠਾਠ ਦੇ ਵਿੱਚ ਆਉਂਦੀਆਂ ਦੇਖੀਆਂ ਕਿ ਜਿਸ ਤੋਂ ਉਸ ਲੜਕੀ ਨੂੰ ਸ਼ੱਕ ਹੋਇਆ ਬਾਬੇ ਤੇ, ਤੇ ਉਸਨੇ ਕਿਹਾ ਪੀੜਤਾ ਨੇ ਕਿ ਇਹ ਤੁਸੀਂ ਇਹਦੇ ਨਾਲ ਗਲਤ ਕਰ ਰਹੇ ਹੋ, ਤੇ ਉਹ ਬਾਬੇ ਨੇ ਉਸ ਨੂੰ ਮਾਰਨਾ ਕੁੱਟਣਾ ਸ਼ੁਰੂ ਕਰਤਾ। ਪਹਿਲਾਂ ਤਾਂ ਉਹਨੂੰ ਕਹਿੰਦਾ ਰਿਹਾ ਕਿ ਮੈਂ ਤੇਰੇ ਨਾਲ ਵਿਆਹ ਕਰਵਾਵਾਂਗਾ, ਪਰ ਵਿਆਹ ਕਰਵਾਉਣ ਤੋਂ ਵੀ ਮੁੱਕਰ ਗਿਆ ਤੇ ਹੁਣ ਉਲਟਾ ਉਸ ਨੂੰ ਧਮਕੀਆਂ ਦੇ ਰਿਹਾ ਕਿ ਮੈਂ ਤੇਰਾ ਨਾਮ ਬਦਨਾਮ ਕਰ ਦਾਂਗਾ। ਹੁਣ ਮਾਮਲਾ ਕੀ ਹੈ ਕਿ ਹੁਣ ਪੀੜਤਾ ਜਿਹੜੀ ਅੰਮ੍ਰਿਤਪਾਲ ਸਿੰਘ ਮਹਿਰੋਂ ਦੇ ਕੋਲ ਗਈ ਤੇ ਉਹਨੇ ਆਪਣਾ ਸਾਰਾ ਮਸਲਾ ਜਿਹੜਾ ਅੰਮ੍ਰਿਤਪਾਲ ਸਿੰਘ ਮਹਿਰੋਂ ਨੂੰ ਦੱਸਿਆ ਤੇ ਅੰਮ੍ਰਿਤਪਾਲ ਸਿੰਘ ਮਹਿਰੋਂ ਦੇ ਕੋਲ ਬਾਬੇ ਦੇ ਖਿਲਾਫ ਸਬੂਤ ਵੀ ਨੇ, ਵੀਡੀਓ ਰਿਕਾਰਡਿੰਗ ਵੀ ਹੈ, ਜਿਹਦੇ ਵਿੱਚ ਬਾਬਾ ਖੁਦ ਮੰਨਦਾ ਪਿਆ ਕਿ ਉਸ ਨੇ ਵਾਕਿਆ ਹੀ ਉਸ ਲੜਕੀ ਦੇ ਨਾਲ ਕੁਕਰਮ ਕੀਤਾ ਹੈ ਤੇ ਉਸ ਨੂੰ 10 ਲੱਖ ਰੁਪਏ ਦੇ ਕੇ ਉਸ ਦਾ ਮੂੰਹ ਬੰਦ ਕਰਨ ਦੀ ਕੋਸ਼ਿਸ਼ ਕੀਤੀ ਹੈ। ਜਦੋਂ ਅੰਮ੍ਰਿਤਪਾਲ ਸਿੰਘ ਮਹਿਰੋਂ ਨੇ ਕਾਰਵਾਈ ਅੱਗੇ ਕਰਦਿਆਂ ਜਗਰਾਉਂ ਦੇ ਐਸਐਚਓ ਅੰਮ੍ਰਿਤਪਾਲ ਸਿੰਘ ਦੇ ਨਾਲ ਗੱਲਬਾਤ ਕੀਤੀ ਤਾਂ ਉਹਨਾਂ ਨੇ ਦੱਸਿਆ ਕਿ ਅਸੀਂ ਮਾਮਲਾ ਇਹ ਜਿਹੜਾ ਪੀੜਤਾ ਦੇ ਬਿਆਨਾਂ ਦੇ ਆਧਾਰ ਤੇ ਦਰਜ ਕਰ ਲਿਆ ਔਰ ਬਾਬੇ ਨੂੰ ਗ੍ਰਿਫਤਾਰ ਕਰ ਲਿਆ ਤੇ ਬਾਬੇ ਨੂੰ ਅਦਾਲਤ ਦੇ ਵਿੱਚ ਪੇਸ਼ ਕਰਕੇ ਉਸ ਦਾ ਰਿਮਾਂਡ ਲਿਆ ਜਾਏਗਾ ਤੇ ਅਗਲੀ ਜਿਹੜੀ ਕਾਰਵਾਈ ਹੈ ਉਹ ਜਾਰੀ ਹੈ।